ਸਤਿ ਸ਼੍ਰੀ ਅਕਾਲ ਵਿਊਅਰਸ, ਹੋਰ ਕੀ ਹਾਲ ਚਾਲ ਹੈ ਜੀ? ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਹੁਣ ਡਾਕਟਰ ਸਾਹਿਬ ਵੀ ਠੀਕ ਨੇ ਤੁਹਾਡੀਆਂ ਦੁਆਵਾਂ ਦੇ ਨਾਲ, ਅੱਜ ਕਾਫੀ ਠੀਕ ਨੇ। ਤੇ ਅੱਜ ਵੀ ਮੈਂ ਛੁੱਟੀ ਤਾਂ ਅੱਜ ਵੀ ਲਈ ਸੀਗੀ ਕਿਉਂਕਿ ਸਵੇਰੇ ਮੈਨੂੰ ਜ਼ਿਆਦਾ ਠੀਕ ਨਹੀਂ ਲੱਗ ਰਹੇ ਸੀਗੇ, ਬਟ ਹੁਣ ਠੀਕ ਨੇ ਉਹ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਅੱਜ ਮੈਂ ਤੁਹਾਨੂੰ ਘਰ ਦਿਖਾਉਣੀ ਹੈ। ਅੱਜ ਸਾਡੇ ਮਿਸਤਰੀ ਨਹੀਂ ਆਏ ਤੇ ਇਸ ਕਰਕੇ ਅਸੀਂ ਕਾਫੀ ਹੱਦ ਤੱਕ ਘਰ ਸਾਫ਼ ਕਰ ਲਿਆ। ਹੁਣ ਦਿਖਾਉਣੀ ਹੈ ਮੈਂ ਤੁਹਾਨੂੰ ਵੀ ਕਿੱਦਾਂ ਦਾ ਲੱਗਦਾ ਤੇ ਕੀ ਕੀ ਹੋ ਗਿਆ ਕੰਮ। ਲਓ ਜੀ ਦੇਖੋ, ਸਾਫ਼ ਸਾਫ਼ ਹੋ ਗਿਆ ਅੱਜ ਘਰ। ਆਹ ਤਾਂ ਨਹੀਂ ਦੇਖਣਾ ਹਜੇ ਕਿਉਂਕਿ ਇਹਦੇ 'ਚ ਹਜੇ ਸੀਮੈਂਟ ਵਗੈਰਾ ਪਿਆ ਹੈ ਡਰਾਇੰਗ ਰੂਮ 'ਚ ਤਾਂ, ਤੇ ਕਾਫੀ ਸਾਫ਼ ਜਿਹਾ ਹੋ ਗਿਆ ਅੱਜ। ਇੱਧਰੋਂ ਢੂਲੇ ਢਾਲੇ ਜਿਹੇ ਕੱਢ ਤੇ ਉਹਨਾਂ ਨੇ ਰਸੋਈ 'ਚੋਂ ਵੀ। ਤੇ ਰਸੋਈ ਦਾ ਦੇਖੋ ਤੁਸੀਂ, ਛੱਤ ਦਾ ਕੰਮ ਕੰਪਲੀਟ ਹੋ ਗਿਆ ਸਾਰਾ। ਲਾਈਟਿੰਗ ਤਾਂ ਰਿਹਾ ਚਲੋ ਹਲੇ ਬਾਅਦ 'ਚ ਹੀ ਉਹ ਲਾਈਟਾਂ ਉਹ ਕਹਿੰਦੇ ਸੀ ਇੱਕ ਦੋ ਦਿਨ ਰੁਕ ਕੇ ਲੱਗਣਗੀਆਂ, ਬਟ ਉੱਦਾਂ ਥੱਲਿਓਂ ਸਾਫ਼ ਸੁਫ ਹੋ ਗਿਆ ਹਨਾ, ਖਾਲੀ ਜਿਹਾ ਹੋ ਗਿਆ ਸਾਰਾ। ਨਹੀਂ ਤਾਂ ਬਾਹਲਾ ਹੀ ਢੂਲਿਆਂ ਜਿਹਾ ਨਾਲ ਭਰਿਆ ਹੋਇਆ ਸੀਗਾ। ਤੇ ਹੁਣ ਤੁਸੀਂ ਦੇਖੋ ਇੱਧਰੋਂ ਸਾਫ਼ ਲੱਗ ਰਿਹਾ ਨਾ, ਡਾਈਨਿੰਗ ਟੇਬਲ ਵੀ ਖਾਲੀ ਹੋ ਗਿਆ ਤੇ ਬੈਠਣ ਨੂੰ ਥੋੜ੍ਹਾ ਜਿਹਾ ਥਾਂ ਬਣ ਗਿਆ, ਠੀਕ ਹੈ। ਕਾਫੀ ਚੱਕਤਰ ਕਰਤੀ ਅੱਜ। ਤੇ ਹੁਣ ਮੈਂ ਤੁਹਾਨੂੰ ਛੱਤ ਵੀ ਦਿਖਾਉਣੀ ਹੈ ਵੀ ਛੱਤ ਤੇ ਜਿਵੇਂ ਭੈਣ ਕਹਿੰਦੀ, ਹਾਂ ਚੱਲਦੇ ਆ, ਭੈਣ ਕਹਿੰਦੀ ਸੀਗੀ ਵੀ ਛੱਤ ਤੇ ਕੰਮ ਸ਼ੁਰੂ ਕਰ ਲਿਆ ਮੀਂਹ 'ਚ ਤੁਸੀਂ, ਵੈਸੇ ਹੈਗਾ ਤਾਂ ਰਿਸਕੀ ਵੀ ਸੀਗਾ ਅਸੀਂ, ਪਰ ਐਂ ਸੀਗਾ ਵੀ ਹੁਣ ਮਿਸਤਰੀ ਲੱਗੀ ਆ ਤਾਂ ਫਿਰ ਜਿਹੜੇ ਜਿਹੜੇ ਕੰਮ ਹੋਣ ਵਾਲੇ ਕਰਾ ਲੈਂਦੇ ਆ। ਤੇ ਕੁਦਰਤ ਨੇ ਵਧੀਆ ਸਾਥ ਦਿੱਤਾ ਵੀ ਹੋ ਗਿਆ ਕੰਮ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹ ਕਿੰਨੀ ਵਧੀਆ ਲੱਗਦੀ ਆਪਣੀ ਛੱਤ। ਲਓ ਜੀ, ਆਪਾਂ ਪਾਤਾ ਸੀਗਾ ਘੋਲੂਆ ਇਹਦੇ ਤੇ, ਤੇ ਹੁਣ ਦੇਖੋ ਪਾਣੀ ਹੁਣ ਛੱਡਤਾ ਹੋਇਆ ਉਹਨਾਂ ਨੇ ਤੇ ਸਾਫ਼ ਸਾਫ਼ ਹੋ ਗਈ। ਹੁਣ ਇੱਟਾਂ ਨਹੀਂ ਦਿਖਦੀਆਂ ਹੈਗੀਆਂ, ਘੋਲੂਆ ਪਾ ਕੇ ਉਹਨਾਂ ਨੇ ਸੈੱਟ ਕਰਤੀ। ਤੇ ਹਜੇ ਕਲੀ ਪਾਲਿਸ਼ ਪਹੁੰਚ ਕਲੀ ਪਾਲਿਸ਼ ਤੱਕ ਪਹੁੰਚਣ ਦਾ ਹਜੇ ਤਾਂ ਆਪਾਂ ਨੂੰ ਕਾਫੀ ਟਾਈਮ ਲੱਗਣਾ, ਬਟ ਐਂ ਆ ਵੀ ਚਲੋ ਛੱਤ ਦਾ ਕੰਮ ਹੋ ਗਿਆ। ਤੇ ਹੁਣ ਆਪਣੇ ਪਰਨਾਲਿਆਂ ਦਾ ਕੰਮ ਰਹਿ ਗਿਆ, ਪਰਨਾਲੇ ਉਹ ਫਿਰ ਬਾਅਦ ਚ ਕਰਨਗੇ। ਤੇ ਮੇਨ ਮੇਨ ਕੰਮ ਕਰ ਗਏ ਉਹ। ਹੁਣ ਆਪਾਂ ਨੂੰ ਮੀਂਹ ਆਈ ਜਾਵੇ ਕੁਛ ਆਈ ਜਾਵੇ, ਬਚਾਅ ਹੋ ਗਿਆ। ਡਰ ਤਾਂ ਮੈਨੂੰ ਲੱਗ ਰਿਹਾ ਸੀਗਾ ਵੀ ਜੇ ਮੀਂਹ ਆ ਗਿਆ ਤਾਂ ਦੁਬਾਰਾ ਪੱਟਿਆ ਜਾਣਾ ਇਹ ਸਾਰਾ ਕੁਛ, ਜੇ ਬਣਦੇ ਸਾਰ ਆ ਜਾਵੇ ਤਾਂ ਫਿਰ ਪ੍ਰੋਬਲਮ ਹੋ ਹੀ ਜਾਂਦੀ ਹੈ ਹਨਾ। ਬਟ ਹੁਣ ਠੀਕ ਹੈ, ਬਚਾਅ ਹੋ ਗਿਆ, ਹੁਣ ਨਹੀਂ ਹੁੰਦਾ, ਬਚ ਗਿਆ। ਤੇ ਸਾਫ਼ ਹੋ ਗਈ ਛੱਤ ਇੱਕ ਵਾਰੀ। ਤੇ ਬਸ ਹੁਣ ਅੱਜ ਆਏ ਨਹੀਂ ਮਿਸਤਰੀ ਕਿਉਂਕਿ ਅੱਜ ਕੋਈ ਕੰਮ ਹੋਣਾ ਨਹੀਂ ਸੀਗਾ, ਕਿਉਂਕਿ ਛੱਤ ਦਾ ਕੰਮ ਉਹ ਕਾਫੀ ਹਨੇਰੇ ਤੱਕ ਕੱਲ੍ਹ ਲੱਗ ਕੇ ਵਿਚਾਰੇ ਨਿਪਟਾ ਕੇ ਗਏ, ਬਹੁਤ ਹਨੇਰੇ ਤੱਕ ਲੱਗੇ ਰਹੇ। ਤੇ ਹੁਣ ਅੱਜ ਉਹਨਾਂ ਨੇ ਹੁਣ ਕਰਨਾ ਹੈ ਨਹੀਂ ਸੀਗਾ ਅੱਜ ਕੋਈ ਕੰਮ ਵਿਹੜੇ ਦਾ, ਹਜੇ ਉਹਨਾਂ ਨੇ ਸ਼ੁਰੂ ਨਹੀਂ ਸੀ ਕਰਨਾ, ਕਿਉਂਕਿ ਵਿਹੜੇ ਦਾ ਕੰਮ ਅਸੀਂ ਉਹਨਾਂ ਨੂੰ ਕਿਹਾ ਵੀ ਉਦੋਂ ਕਰਨਾ ਜਦੋਂ ਸਾਡੇ ਸਾਰਾ ਆਪਣਾ ਵਿਹੜੇ ਦੀਆਂ ਟਾਈਲਾਂ ਲੱਗਣ ਤੋਂ ਪਹਿਲਾਂ ਰਸੋਈ 'ਚ ਕੰਮ ਕਰਨਾ ਹੈ। ਤੇ ਕਿਉਂਕਿ ਰਸੋਈ ਦੇ ਵਿੱਚ ਜਦੋਂ ਰਗੜਾਈ ਹੋਣੀ ਹੈ ਪੱਥਰ ਦੀ, ਤੇ ਫਿਰ ਉਹ ਵਾਈਟ ਵਾਈਟ ਜਿਹਾ ਸਾਰਾ ਨਾ ਉਹ ਉਹਦੇ ਵਿੱਚ ਵੜ ਜਾਂਦਾ ਫਿਰ ਚੀਥਾਂ ਜਿਹੀਆਂ 'ਚ, ਥੋੜ੍ਹੀਆਂ ਬਹੁਤੀਆਂ ਵੀ ਜਿੰਨੀਆਂ ਕੁ ਵੀ ਚੀਥਾਂ ਜਿਹੀਆਂ ਹੁੰਦੀਆਂ ਉਹਨਾਂ 'ਚ ਵੜ ਜਾਂਦਾ। ਫਿਰ ਇਸ ਕਰਕੇ ਅਸੀਂ ਅੱਜ ਉਹ ਉਹਨੂੰ ਕਿਹਾ ਸੀਗਾ ਵੀ ਤੂੰ ਭਾਈ ਉਦੋਂ ਕਰਨਾ ਵਿਹੜੇ ਦਾ ਕੰਮ, ਤਾਂ ਫਰਸ਼ ਆਪਾਂ ਉਦੋਂ ਲਾਉਣੀ ਹੈ ਹਲੇ, ਕਿਉਂਕਿ ਐਂ ਤਾਂ ਹੈ ਨਹੀਂਗਾ ਵੀ ਵਿਹੜਾ ਕੱਚਾ, ਫਰਸ਼ ਤਾਂ ਹੈਗਾ ਹੀ ਆ ਵੀ ਉਹ ਪੱਟਣੀ ਆ ਆਪਾਂ, ਵੀ ਵਿਹੜੇ ਦਾ ਕੰਮ ਬਾਅਦ 'ਚ ਕਰਨਾ, ਪਹਿਲਾਂ ਰਸੋਈ ਦਾ ਕਰਨਾ। ਤੇ ਰਸੋਈ ਦਾ ਫਿਰ ਪੀਓਪੀ ਦਾ ਢੁੱਲੇ ਢਾਲੇ ਜਿਹੇ ਉਹਨਾਂ ਨੇ ਖੋਲ੍ਹੇ ਆ ਹੁਣ, ਤੇ ਮੇਰਾ ਖਿਆਲ ਹੈ ਵੀ ਕੱਲ੍ਹ ਤੋਂ ਸ਼ੁਰੂ ਕਰ ਦੇਣਗੇ ਉਹ। ਤੇ ਕਹਿੰਦੇ ਪਹਿਲਾਂ ਟਾਈ ਉਹਦੇ ਤੇ ਰਸੋਈ ਦੇ ਸਲਫਾਂ ਸੁਲਫਾਂ ਦਾ ਪਹਿਲਾਂ ਕਰਾਂਗੇ। ਤੇ ਹੁਣ ਅਸੀਂ ਜਾ ਕੇ ਦੇਖ ਕੇ ਫਾਈਨਲ ਕਰਕੇ ਆਉਂਦੇ। ਵੈਸੇ ਤਾਂ ਕਾਫੀ ਹੱਦ ਤੱਕ ਸਟੱਡੀ ਕਰ ਹੀ ਲਈ ਸੀ, ਪਰ ਹੁਣ ਇੱਕ ਵਾਰੀ ਦੁਬਾਰਾ ਫਾਈਨਲ ਕਰ ਆਉਂਦੇ ਹਾਂ ਵੀ ਆਹ ਲਵਾਉਣਾ। ਠੀਕ ਹੈ ਜੀ। ਤੇ ਵਿਹੜੇ ਵੀ ਕਾਫੀ ਅੱਜ ਅਸੀਂ ਚੁਕਾਤਾ ਸਮਾਨ, ਦਿਖਾਉਣੀ ਆ ਤੁਹਾਨੂੰ ਮੈਂ। ਲਓ ਜੀ, ਵਿਹੜੇ 'ਚੋਂ ਵੀ ਮਲਬਾ ਮੁਲਬਾ ਜਿਹਾ ਅੱਜ ਚੁਕਵਾਇਆ, ਕਾਫੀ ਟਰਾਲੀ ਭਰ ਕੇ ਲੈ ਗਈ ਉਹ। ਆ ਇਹਦੇ 'ਚੋਂ ਵੀ ਅਸੀਂ ਹਜੇ ਵਿਉਂਤ ਰਹੇ ਹਾਂ ਵੀ ਇਹਦੇ 'ਚ ਜਿਹੜੀ ਜਿਹੜੀ ਕੰਮ ਦੀ ਚੀਜ਼ ਹੈ ਉਹ ਕਿੱਥੇ ਵਰਤੀ ਜਾ ਸਕਦੀ ਹੈ। ਦੇਖੋ, ਇੱਥੋਂ ਸਾਰਾ ਟਰਾਲੀ ਭਰਾਤੀ ਅੱਜ, ਮਲਬਾ ਚੁਕਾਤਾ। ਬਸ ਫਿਰ ਇਹਨਾਂ ਦੀ ਵਾਰੀ ਆ ਜਾਣੀ ਹੈ ਵਿਹੜੇ ਦੀ, ਪਿਛਲੇ ਵਿਹੜੇ ਦੀ ਵਾਰੀ ਆਊਗੀ ਪਹਿਲਾਂ ਮੈਨੂੰ ਲੱਗਦਾ, ਕਿਉਂਕਿ ਇੱਧਰ ਰਗੜਾਈ ਵਾਲਾ ਮਟੀਰੀਅਲ ਨਹੀਂ ਨਾ ਆਉਣਾ ਉੱਧਰੋਂ, ਇਹ ਪਹਿਲਾਂ ਹੋਊਗਾ। ਇਹਦੀਆਂ ਹੀ ਅੱਜ ਟਾਈਲਾਂ ਇਹਦੀਆਂ ਵੀ ਫਾਈਨਲ ਕਰਕੇ ਆਉਣੀਆਂ ਤੇ ਰਸੋਈ ਦੀਆਂ ਵੀ ਕਰਕੇ ਆਉਣੀਆਂ। ਤੇ ਬਾਕੀ ਦਾ ਫਿਰ ਆਹ ਤਾਂ ਆ ਹੀ ਗਿਆ ਸੀ ਆਪਣਾ, ਇਹ ਤਾਂ ਹੋਣਾ ਹੀ ਆ ਹੁਣ ਕੰਮ ਸ਼ੁਰੂ। ਠੀਕ ਹੈ, ਤੇ ਬਾਕੀ ਫਿਰ ਤੁਹਾਨੂੰ ਨਾਲ ਨਾਲ ਮੈਂ ਦਿਖਾਉਂਦੀ ਰਹੂੰਗੀ। ਠੀਕ ਹੈ, ਲਓ ਦੇਖੋ ਹੈ ਕਿੰਨਾ ਸਾਫ ਸਾਫ ਲੱਗ ਰਿਹਾ ਅੱਜ ਘਰ। ਅਸਲ ਵਿੱਚ ਜ਼ਿਆਦਾ ਗੰਦਾ ਸੀਗਾ ਨਾ, ਤੇ ਉਸ ਤੋਂ ਬਾਅਦ ਹੁਣ ਜ਼ਿਆਦਾ ਹੀ ਸਾਫ਼ ਲੱਗ ਰਿਹਾ ਹੈ। ਤਾਂ ਉਹ ਕਈ ਜਿਹੜੇ ਨਵੇਂ ਦੇਖਣਗੇ ਉਹ ਕਹਿਣਗੇ ਇਹਦੇ 'ਚ ਕਿਹੜਾ ਸਾਫ਼ ਵਾਲੀ ਗੱਲ ਹੈ, ਪਰ ਜਿਹੜੇ ਪੁਰਾਣੇ ਉਹਨਾਂ ਨੂੰ ਪਤਾ ਵੀ ਇਹ ਬਹੁਤ ਸਾਫ਼ ਹੈ ਹੁਣ, ਕਿਉਂਕਿ ਪਹਿਲਾਂ ਇੰਨਾ ਸਾਫ਼ ਨਹੀਂ ਸੀਗਾ। ਆਹ ਜਿਹੜੀ ਤਾਕੀ ਤੁੱਕੀ ਜੀ ਵਿੱਚੋਂ ਕੱਢੀ ਸੀ ਆਪਾਂ, ਵੈਸੇ ਵਧੀਆ ਪਈ, ਕੋਈ ਸਿਉਂਖ ਨਹੀਂ, ਕੋਈ ਕੁਛ ਨਹੀਂ, ਬਸ ਇਹ ਤਾਂ ਆਪਾਂ ਕਿਉਂਕਿ ਡਿਜ਼ਾਈਨ ਹੁਣ ਚੇਂਜ ਕਰਨਾ ਸੀਗਾ। ਇਹ ਹੁਣ ਮੈਂ ਸੋਚ ਰਹੀ ਹਾਂ ਵੀ ਸਕੂਲ ਵਾਲਿਆਂ ਨੂੰ ਦੇ ਦਾਂਗੇ। ਸਾਡੇ ਸਕੂਲਾਂ 'ਚ ਇਹਨਾਂ ਚੀਜ਼ਾਂ ਦੀ ਕਮੀ ਰਹਿੰਦੀ ਹੈ ਸਰਕਾਰੀ ਸਕੂਲਾਂ 'ਚ, ਤੁਹਾਨੂੰ ਪਤਾ ਹੀ ਹੈ ਨਾ, ਤਾਕੀਆਂ ਤੁਕੀਆਂ ਤੇ ਹੋਰ ਅੱਲ ਪੱਲ। ਤੇ ਮੈਂ ਕਿਹਾ ਸਕੂਲਾਂ ਨੂੰ ਭਾਈ ਇੱਕ ਵਾਰੀ ਆ ਕੇ ਚੈੱਕ ਕਰ ਲਿਓ, ਜਿਹੜੀ ਜਿਹੜੀ ਚੀਜ਼ ਤੁਹਾਡੇ ਕੰਮ ਦੀ ਹੈ ਉਹ ਤੁਸੀਂ ਬੇਸ਼ੱਕ ਲੈ ਜਾਓ। ਤੇ ਆਹ ਆਪਣਾ ਐਂਟੀਕ ਟੇਬਲ, ਇਹ ਥੋੜ੍ਹਾ ਜਿਹਾ ਹੁਣ ਚੱਕਾ ਧਰੀ 'ਚ ਚੂਲਾਂ ਜਿਹੀਆਂ ਇਹਦੀਆਂ ਲੂਜ਼ ਹੋ ਗਈਆਂ, ਇਹਨੂੰ ਇੱਕ ਵਾਰੀ ਸੈੱਟ ਕਰਾਉਣਾ ਪਊਗਾ ਆਪਾਂ ਨੂੰ। ਚਲੋ ਇਹ ਹੁਣ ਸਾਰਾ ਫਰੈਸ਼ ਹੋ ਜਾਊਗਾ ਤੇ ਇਹ ਉਹਨਾਂ ਨੂੰ ਬੁਲਾ ਕੇ ਸਕੂਲ ਵਾਲਿਆਂ ਨੂੰ ਆਪਾਂ ਦੇ ਦੇਣੀ ਹੈ, ਜਿਹੜੀ ਉਹਨਾਂ ਦੇ ਕੰਮ ਦੀ ਚੀਜ਼ ਹੋਈ। ਉੱਧਰ ਵੀ ਪਿੱਛੇ ਵੀ ਕੈਬਨਿਟ ਕੱਢੇ ਆਪਾਂ ਜਿਹੜੀ ਰਸੋਈ ਚੋਂ, ਉਹ ਵਧੀਆ ਨੇ, ਸਾਫ਼ ਪਏ ਨੇ ਬਿਲਕੁਲ। ਹੁਣ ਦੇ ਜੇ ਕੋਈ ਚੀਜ਼ ਉਹਨਾਂ ਦੇ ਕੰਮ ਦੀ ਹੋਈ ਤਾਂ ਆਪਾਂ ਉਹਨਾਂ ਨੂੰ ਚੁਕਾ ਦਾਂਗੇ, ਕਿਉਂਕਿ ਆਪਣੇ ਕੋਲੇ ਤਾਂ ਹੁਣ ਐਂ ਤਾਂ ਹੈ ਨਹੀਂ ਕੋਈ ਇਹਨਾਂ ਦਾ ਆਪਾਂ ਵੇਚਣੇ ਇਹਨਾਂ ਨੂੰ, ਤੇ ਜਿਹੜੀਆਂ ਚੀਜ਼ਾਂ ਵਾਧੂ ਪਈਆਂ ਨੇ ਹੁਣ ਚਲੋ ਉੱਥੇ ਕੰਮ ਆ ਜਾਣਗੀਆਂ। ਤੇ ਲਓ ਜੀ, ਸੰਤਰੇ ਕਿੰਨੂ ਦੇਖ ਲਓ ਆਪਣੇ ਨਿੱਕੇ ਨਿੱਕੇ। ਠੀਕ ਹੈ।
ਉਹ ਯਾਰ, ਤੂੰ ਤਾਂ ਜਲੂਸ ਕੱਢਣ ਲੱਗਿਆ ਨਾ ਸਿੰਕਾ ਦਾ ਇੱਕ ਲੰਬੀ ਟੇਪ ਲਾ ਦੋ ਬਸ। ਪਿੱਛੇ ਲਾ ਦੇ, ਚਿੱਟੀ ਲਾ ਦੇ।
ਲਓ ਜੀ ਵਿਊਅਰਸ, ਲਾਈਟ ਚਲੀ ਗਈ ਤੇ ਡੇਢ ਦੋ ਘੰਟੇ ਹੋ ਗਏ ਗਈ ਨੂੰ ਤੇ ਇਨਵਰਟਰ ਦੇ ਗਿਆ ਜਵਾਬ। ਤੇ ਹੁਣ ਅਸੀਂ ਹਾਂ ਬਰਦਾਸ਼ਤ ਨਹੀਂ ਕਰ ਪਾ ਰਹੇ ਸੀ ਗਰਮੀ, ਤੇ ਗੱਡੀ ਚਲਾ ਕੇ, ਏਸੀ ਚਲਾ ਕੇ ਰੋਟੀ ਖਾਧੀ ਗੱਡੀ 'ਚ ਬੈਠ ਕੇ। ਤੇ ਹੁਣ ਹਜੇ ਅੱਧੇ ਕੁ ਘੰਟੇ ਦਾ ਟਾਈਮਰ ਮਿਲ ਗਿਆ ਵੀ ਅੱਧਾ ਘੰਟਾ ਹੋਰ ਵੇਟ ਕਰ ਸਕਦੇ ਹਾਂ ਕਾਰ 'ਚ। ਹੁਣ ਵੱਜ ਗਏ ਸਵਾ ਨੌ ਤੇ ਬਸ ਸਾਢੇ ਨੌ ਪੌਣੇ ਦਸ ਵਜੇ ਫਿਰ ਹਥਿਆਰ ਸਿੱਟ ਦਾਂਗੇ। ਐ ਨਾ ਹੋਵੇ ਸਾਰੀ ਰਾਤ ਇੱਥੇ ਸੌਣਾ ਪਵੇ। ਜੇ ਇੰਨੇ ਟਾਈਮ 'ਚ ਨਾ ਆਈ ਫਿਰ ਦੇਖਦੇ ਹਾਂ ਕਿਵੇਂ ਲਾਈਟ ਤੋਂ ਬਿਨਾਂ ਨੀਂਦ ਆਊਗੀ। ਅੱਜ ਨੀਂਦ ਤਾਂ ਕੀ ਆਉਣੀ ਹੈ, ਬਸ ਫਿਰ ਮੱਛਰ ਹੀ ਖਾਊਗਾ ਅੱਜ ਤਾਂ ਤੋੜ ਤੋੜ। ਪਰ ਹੁਣ ਤਾਂ ਕੇਰਾਂ ਬੈਠੇ ਆ ਆਰਾਮ ਨਾਲ ਗੱਡੀ 'ਚ, ਤੇ ਕਿੰਨੀ ਕੁ ਦੇਰ ਬੈਠ ਸਕਦੇ ਆ, ਪਰ ਹੈ ਨਾ ਫਾਈਨਲੀ ਤਾਂ ਬੰਦ ਕਰਨੀ ਪੈਣੀ ਹੈ। ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਦੋਂ ਤੱਕ ਆਊਗੀ ਲਾਈਟ ਤੇ ਕੀ ਬਣਿਆ ਸਾਡਾ। ਚਲੋ ਜੀ, ਲਾਈਟ ਆ ਗਈ ਪੰਜ ਸੱਤ ਦਸ ਮਿੰਟ ਬਾਅਦ ਹੀ। ਡੇਢ ਦੋ ਘੰਟੇ ਤਾਂ ਹੋ ਗਏ ਸੀਗੇ, ਮਤਲਬ ਵੀਹ ਕੁ ਮਿੰਟ ਹੀ ਸਾਨੂੰ, ਵੀਹ ਪੱਚੀ ਮਿੰਟ ਗੱਡੀ 'ਚ ਬੈਠਣਾ ਪਿਆ, ਪਰ ਹੁਣ ਆ ਗਈ ਲਾਈਟ। ਸ਼ੁਕਰ ਕੀਤਾ ਪਰਮਾਤਮਾ ਦਾ ਵੀ ਲਾਈਟ ਆ ਗਈ। ਤੇ ਹੁਣ ਆਪਾਂ ਥੋੜ੍ਹੇ ਜਿਹੇ ਵੀਡੀਓ ਦੇ ਜਿਹੜੇ ਜਵਾਬ ਦੇਣ ਵਾਲੇ ਆ ਉਹ ਦੇਵਾਂਗੇ ਬੈਠ ਕੇ ਆਰਾਮ ਨਾਲ। ਏਸੀ ਚੱਲ ਪਿਆ, ਠੰਡਾ ਹੋ ਗਿਆ ਕਮਰਾ। ਤੇ ਬਾਕੀ ਆਪਾਂ ਇੱਕ ਦੋ ਵੀਡੀਓ ਐਡਿਟ ਕਰਨੀ ਹੈ ਬਸ। ਹੁਣ ਹੋ ਗਿਆ ਟਾਈਮ ਹੋ ਗਿਆ ਪੌਣੇ ਦਸ ਤੇ ਇੱਕ ਛੋਟੀ ਜਿਹੀ ਵੀਡੀਓ ਐਡਿਟ ਕਰੂੰਗੀ ਮੈਂ ਹੁਣ ਬੈਠ ਕੇ। ਬਸ ਦਸ ਸਵਾ ਦਸ ਆਪਾਂ ਗੁੱਡ ਨਾਈਟ ਕਰ ਦੇਣੀ ਹੈ। ਠੀਕ ਹੈ ਜੀ, ਤੇ ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਅਗਲੇ ਵਲੌਗ ਦੇ ਵਿੱਚ। ਠੀਕ ਹੈ, ਤੇ ਬਾਕੀ ਮੈਂ ਦੇਖਿਆ ਵੀ ਹਨਾ ਕੁਛ ਤਾਂ ਬਰਦਾਸ਼ਤ ਦਾ ਵੀ ਮਾਦਾ ਮੈਨੂੰ ਲੱਗਦਾ ਘੱਟ ਰਿਹਾ ਡੇ ਡੇ ਬਾਈ ਡੇ, ਵੀ ਗਰਮੀ ਬਰਦਾਸ਼ਤ ਕਰਨੀ ਔਖੀ ਹੋ ਜਾਂਦੀ ਹੈ। ਕਈਆਂ ਨੂੰ ਲੱਗੂਗਾ ਵੀ ਐਡੀ ਤਾਂ ਕੋਈ ਗੱਲ ਨਹੀਂ ਹੁੰਦੀ ਵੀ ਤੁਹਾਨੂੰ ਗੱਡੀ 'ਚ ਬੈਠਣਾ ਪਿਆ, ਪਰ ਸੱਚਮੁੱਚ ਹੀ ਸਹਿਣ ਨਹੀਂ ਹੋ ਰਿਹਾ ਸੀ ਕੁਛ। ਸਾਡੇ ਘਰੇ ਜਿਹੜਾ ਥੋੜ੍ਹਾ ਜਿਹਾ ਉਹ ਹੋਇਆ ਹੋਇਆ, ਅਪਸੈਟਿੰਗ ਜਿਹੀ ਹੋਈ, ਉਹਦੇ ਕਰਕੇ ਸ਼ਾਇਦ, ਤੇ ਘਬਰਾਹਟ ਬਹੁਤ ਹੋ ਰਹੀ ਸੀਗੀ। ਤਾਂ ਅਦਰਵਾਈਜ਼ ਅਸੀਂ ਇੰਨੇ ਜ਼ਿਆਦਾ ਉਹ ਨਹੀਂ ਹੈਗੇ ਵੀ ਐਡਾ ਪਖੰਡ ਕਰਨ ਵਾਲੇ ਬੰਦੇ ਨਹੀਂ ਹੈ ਅਸੀਂ, ਪਰ ਅੱਜ ਸੱਚੀ ਮੁੱਚੀ ਸਹਿਣ ਨਹੀਂ ਹੋ ਰਹੀ ਸੀ ਗਰਮੀ, ਫਿਰ ਇਸ ਕਰਕੇ ਚਲਾਉਣਾ ਪਿਆ ਏਸੀ। ਤੇ ਚਲੋ ਜੀ, ਫਾਈਨਲੀ ਲਾਈਟ ਆ ਗਈ ਤੇ ਹੁਣ ਆਪਾਂ ਕਰ ਲਈਏ ਨਿੱਕੇ ਮੋਟੇ ਕੰਮ। ਓਕੇ ਜੀ, ਗੁੱਡ ਨਾਈਟ।